ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਅਸੀਂ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਇਹ ਪਾਉਣੀ ਆ ਕਿ ਜਿਹੜੀ ਇਨਸਾਨ ਦੀ ਇੱਜ਼ਤ ਹੁੰਦੀ ਆ ਨਾ, ਉਹ ਜ਼ਰੂਰਤਾਂ ਦੀ ਹੁੰਦੀ ਆ। ਬੰਦੇ ਦੀ ਇੱਜ਼ਤ ਨਹੀਂ ਹੁੰਦੀ, ਜ਼ਰੂਰਤਾਂ ਦੀ ਇੱਜ਼ਤ ਹੁੰਦੀ ਆ। ਤੁਸੀਂ ਅਕਸਰ ਹੀ ਵੇਖਦੇ ਹੋ ਆਪਣੇ ਆਲੇ ਦੁਆਲੇ ਕਿ ਇਨਸਾਨ ਦੀ ਹੈਸੀਅਤ ਉਸ ਦੇ ਲੀੜੇ ਕੱਪੜੇ ਪਹਿਰਾਵੇ ਤੋਂ ਅਸੀਂ ਝੱਟ ਜੱਜ ਕਰ ਲੈਂਦੇ ਹਾਂ, ਪਛਾਣ ਲੈਂਦੇ ਹਾਂ ਕਿ ਅਗਲਾ ਵਿਅਕਤੀ ਕਿਵੇਂ ਦਾ ਆ। ਜੇਕਰ ਅਗਲਾ ਵਿਅਕਤੀ ਪੂਰੇ ਟੌਰ 'ਚ ਆ ਨਾ, ਚੰਗੇ ਕੱਪੜੇ ਪਾਏ ਆ, ਬਹਿਣਾ ਉੱਠਣਾ ਵਧੀਆ ਆ, ਤਾਂ ਉਸਨੂੰ ਵੇਖ ਕੇ ਹੀ ਉਹਦੀ ਇੱਜ਼ਤ ਹੋਣ ਲੱਗ ਪੈਂਦੀ ਆ ਕਿ ਹਾਂ, ਕੋਈ ਗੱਲ ਨਹੀਂ, ਇਹਦੇ ਨਾਲ ਕਿਤੇ ਕੰਮ ਪੈ ਸਕਦਾ, ਇਹ ਕਿਤੇ ਗਰਜ ਕਰ ਸਕਦਾ, ਕਿਤੇ ਕੰਮ ਆ ਸਕਦਾ। ਅਤੇ ਫਿਰ ਇਹਦਾ ਮਤਲਬ ਇਹੀ ਹੋਇਆ ਨਾ ਕਿ ਉਸ ਵਿਅਕਤੀ ਦੀਆਂ ਜ਼ਰੂਰਤਾਂ ਜਿਹੜੀਆਂ ਵਾ, ਉਹਨਾਂ ਦੀ ਇੱਜ਼ਤ ਹੋ ਰਹੀ ਆ। ਅਤੇ ਜੇਕਰ ਦੂਜੇ ਪਾਸੇ ਇਹ ਵੇਖਿਆ ਜਾਵੇ ਕਿ ਵਿਅਕਤੀ ਦਾ ਪਹਿਰਾਵਾ ਸਹੀ ਨਹੀਂ, ਉਹਨੇ ਸਾਦੇ ਕੱਪੜੇ ਪਾਏ ਆ, ਸਿੰਪਲ ਆ, ਅਤੇ ਫਿਰ ਉਹਦੀ ਇੱਜ਼ਤ ਉੱਥੇ ਹੀ ਘੱਟ ਜਾਂਦੀ ਆ ਕਿ ਇਹ ਤਾਂ ਆਪ ਹੀ ਨੋਰਮਲ ਇਨਸਾਨ ਆ, ਇਹਨੇ ਕਿਸੇ ਦੀ ਕਿਹੜੀ ਕੋਈ ਲੋੜ ਪੂਰੀ ਕਰਨੀ ਆ। ਅਤੇ ਉਸ ਇਨਸਾਨ ਵਾਸਤੇ ਉੱਥੇ ਇੱਜ਼ਤ ਜਿਹੜੀ ਉਹ ਜ਼ੀਰੋ ਹੋ ਜਾਂਦੀ ਆ। ਇਸ ਕਰਕੇ ਹੀ ਕਿਹਾ ਜਾਂਦਾ ਨਾ ਕਿ ਜਿਹੜੀ ਇੱਜ਼ਤ ਆ ਨਾ, ਉਹ ਜ਼ਰੂਰਤਾਂ ਦੀ ਹੁੰਦੀ ਆ, ਇਨਸਾਨ ਦੀ ਨਹੀਂ ਹੁੰਦੀ। ਕਿਉਂਕਿ ਇਨਸਾਨ ਉਹ ਭਾਵੇਂ ਕੰਮ ਆ ਹੀ ਜਾਵੇ, ਜਿਹੜਾ ਨੋਰਮਲ ਇਨਸਾਨ ਆ ਨਾ, ਉਹ ਭਾਵੇਂ ਲੋੜਾਂ ਪੂਰੀਆਂ ਕਰ ਹੀ ਦੇਵੇ, ਉਹ ਭਾਵੇਂ ਕਿਸੇ ਦੁੱਖ ਸੁੱਖ ਵਿੱਚ ਸਹਾਈ ਹੋ ਹੀ ਜਾਵੇ, ਪਰ ਜਿਹਨੂੰ ਪਹਿਰਾਵੇ ਵੱਲ ਵੇਖ ਕੇ ਇੱਜ਼ਤ ਦਿੱਤੀ ਜਾ ਰਹੀ ਹੈ ਨਾ, ਉਹ ਅਕਸਰ ਹੀ ਲੋਕ ਲੋੜ ਪੈਣ 'ਤੇ ਭਾਵੇਂ ਕੰਮ ਨਾ ਹੀ ਆਉਣ, ਪਰ ਫਿਰ ਵੀ ਲੋਕ ਉਹਨਾਂ ਲੋਕਾਂ ਦੀ ਇੱਜ਼ਤ ਬਹੁਤ ਕਰਦੇ ਆ। ਹੁਣ ਅਕਸਰ ਹੀ ਅਸੀਂ ਸਮਾਜ 'ਚ ਵਿਚਰਦੇ ਹਾਂ, ਰਿਸ਼ਤੇਦਾਰੀਆਂ 'ਚ ਵਿਚਰਦੇ ਹਾਂ, ਆਲੇ ਦੁਆਲੇ ਦੇਖਦੇ ਹੀ ਆ ਨਾ। ਤੁਸੀਂ ਦੱਸੋ ਕਿ ਕੀ ਜੇ ਕੋਈ ਰਿਸ਼ਤੇਦਾਰੀ ਦੇ ਵਿੱਚ ਕੋਈ ਮਾੜਾ ਆ ਨਾ, ਤਾਂ ਉਹਨੂੰ ਕੋਈ ਬਹਿ ਜਾ ਖਲੋ ਜਾ ਵੀ ਨਹੀਂ ਆਉਂਦਾ, ਅਤੇ ਜੇ ਕੋਈ ਚੰਗਾ ਸੌਖਾ ਆ ਨਾ, ਸੌਖੀ ਰੋਟੀ ਖਾ ਰਿਹਾ ਵਾ, ਤਾਂ ਉਹਦੇ ਅੱਗੇ ਪਿੱਛੇ ਭੱਜੇ ਫਿਰਦੇ ਆ। ਅਤੇ ਫਿਰ ਇਸ ਦਾ ਮਤਲਬ ਇਹੀ ਕਿ ਮਾੜੇ ਦੇ ਨਾਲ ਕਿਹੜਾ ਕੋਈ ਕੰਮ ਪੈਣਾ ਵਾ, ਮਾੜੇ ਦੇ ਨਾਲ ਕਿਹੜਾ ਇੰਨੇ ਕੁ ਸਾਡਾ ਕੋਈ ਕੁਝ ਸਵਾਰਨਾ ਆ, ਅਤੇ ਇਹਦੀ ਇੱਜ਼ਤ ਕਰਨ ਦੀ ਕੀ ਲੋੜ ਆ। ਆਖਿਰ ਪਤਾ ਤਾਂ ਉਹਨਾਂ ਨੂੰ ਵੀ ਹੁੰਦਾ ਆ ਕਿ ਹਾਂ, ਅਸੀਂ ਇਹਦੀ ਇੱਜ਼ਤ ਨਹੀਂ ਕਰ ਰਹੇ। ਅਤੇ ਫਿਰ ਉਹ ਮਾੜਾ ਬੰਦਾ ਜਿਹੜਾ ਹੁੰਦਾ ਆ ਨਾ, ਜਿਹਦੇ ਕੋਲ ਪੈਸਾ ਘੱਟ ਹੁੰਦਾ ਵਾ, ਜਿਹਦਾ ਡੰਗ ਗੁਜ਼ਾਰਾ ਸਹੀ ਚੱਲਣ ਡਿਆ ਹੁੰਦਾ, ਹਿਸਾਬ ਦਾ ਹੀ ਚੱਲਣ ਡਿਆ ਹੁੰਦਾ, ਪਤਾ ਤਾਂ ਉਹਨੂੰ ਵੀ ਹੁੰਦਾ ਆ ਕਿ ਹਾਂ, ਇਹ ਮੇਰੀ ਇੱਜ਼ਤ ਨਹੀਂ ਕਰ ਰਹੇ। ਇਸ ਕਰਕੇ ਅਸੀਂ ਕਾਫੀ ਵੀਡੀਓਜ਼ ਅੱਗੇ ਕਰ ਚੁੱਕੇ ਹਾਂ ਕਿ ਜਿੱਥੇ ਇੱਜ਼ਤ ਨਹੀਂ ਨਾ ਹੁੰਦੀ, ਉੱਥੇ ਜਾਣਾ ਨਹੀਂ ਚਾਹੀਦਾ। ਅਤੇ ਹਾਂ, ਇਨਸਾਨ ਜਿਹੜਾ ਹੁੰਦਾ ਉਹ ਕਦੇ ਨਾ ਕਦੇ ਕਿਸੇ ਦੇ ਕੰਮ ਜ਼ਰੂਰ ਆ ਜਾਂਦਾ, ਭਾਵੇਂ ਉਹ ਮਾੜਾ ਹੀ ਹੋਵੇ। ਉਹਨੂੰ ਸਗੋਂ ਇਹ ਹੁੰਦਾ ਵਾ ਕਿ ਮੈਨੂੰ ਕੋਈ ਇਸ ਤਰ੍ਹਾਂ ਨਾ ਕਹਿ ਦੇਵੇ, ਅਤੇ ਮੈਨੂੰ ਕਿਸੇ ਨੇ ਕਿਹਾ ਵਾ ਨਾ, ਤਾਂ ਮੈਂ ਉਹਦੀ ਲੋੜ ਜ਼ਰੂਰ ਪੂਰੀ ਕਰਾਂ, ਚਾਹੇ ਉਹ ਔਖਾ ਹੋ ਕੇ ਹੀ ਕਿਸੇ ਦੀ ਲੋੜ ਪੂਰੀ ਕਰੇ। ਅਤੇ ਫਿਰ ਉਹੀ ਇਨਸਾਨ ਦੂਜਿਆਂ ਦੀ ਇੱਜ਼ਤ ਵੀ ਕਰਦਾ ਆ। ਅਤੇ ਜਿਹਨੂੰ ਅਸੀਂ ਬੜੀ ਭੱਜ ਭੱਜ ਕੇ ਇੱਜ਼ਤ ਦਿੰਦੇ ਹਾਂ ਨਾ, ਸੌਖਾ ਹੁੰਦਾ ਆ।
ਉਹ ਫਿਰ ਉਹ ਵੀ ਤਾਂ ਤੁਹਾਡੇ ਵਾਂਗੂ ਹੀ ਕਰੇਗਾ ਨਾ। ਜੇ ਤੁਸੀਂ ਮਾੜੇ ਦੀ ਇੱਜ਼ਤ ਨਹੀਂ ਕਰ ਰਹੇ ਤਾਂ ਫਿਰ ਉਹ ਵੀ ਉਹਦੇ ਵਾਸਤੇ ਤਾਂ ਤੁਸੀਂ ਵੀ ਮਾੜੇ ਹੋ, ਅਤੇ ਫਿਰ ਤੁਸੀਂ ਇੱਜ਼ਤ ਕਿੱਥੋਂ ਭਾਲੋਗੇ? ਇਸ ਕਰਕੇ ਇੱਜ਼ਤ ਕਰਾਉਣ ਵਾਸਤੇ ਇੱਜ਼ਤ ਕਰਨੀ ਵੀ ਬਹੁਤ ਜ਼ਰੂਰੀ ਆ। ਜੇਕਰ ਅਸੀਂ ਕਿਸੇ ਕੋਲੋਂ ਇਹ ਚਾਹੁੰਦੇ ਹਾਂ ਨਾ ਕਿ ਕੋਈ ਸਾਡੀ ਰਿਸਪੈਕਟ ਕਰੇ, ਤਾਂ ਫਿਰ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਦੂਜਿਆਂ ਦਾ ਵੀ ਆਦਰ ਮਾਣ ਸਤਿਕਾਰ ਕਰੀਏ, ਤਾਂ ਹੀ ਸਾਨੂੰ ਵੀ ਆਦਰ ਮਾਣ ਸਤਿਕਾਰ ਮਿਲੂਗਾ। ਇਸ ਲਈ ਕਦੇ ਵੀ ਉੱਚਾ ਨੀਵਾਂ ਨਹੀਂ ਵੇਖਣਾ ਚਾਹੀਦਾ, ਮਾੜਾ ਚੰਗਾ ਨਹੀਂ ਵੇ ਵੇਖਣਾ ਚਾਹੀਦਾ। ਰਿਸ਼ਤੇਦਾਰੀ, ਭੈਣ ਭਰਾ, ਆਲੇ ਦੁਆਲੇ ਵਿੱਚ ਸਾਰੇ ਇੱਕੋ ਜਿਹੇ ਹੁੰਦੇ ਆ। ਸਾਰਿਆਂ ਨੂੰ ਇੱਕ ਨਜ਼ਰ ਨਾਲ ਵੇਖਣਾ ਚਾਹੀਦਾ ਅਤੇ ਸਾਰਿਆਂ ਦੀ ਹੀ ਬਰਾਬਰ ਇੱਜ਼ਤ ਵੀ ਕਰਨੀ ਚਾਹੀਦੀ ਆ। ਸੋ ਤੁਹਾਨੂੰ ਵਿਚਾਰ ਕਿਹੋ ਜਿਹੇ ਲੱਗੇ? ਤੁਸੀਂ ਇਸ ਗੱਲ ਨਾਲ ਕਿੰਨੇ ਕੁ ਸਹਿਮਤ ਹੋ? ਆਪਣੀ ਰਾਏ ਜ਼ਰੂਰ ਦਿਓ।